ਤਾਰਿਆਂ ਦੀ ਲੋਏ ਲੋਏ ਤੁਰਦੇ ਮਟਕ ਨਾਲ, ਜਾਂਦੇ ਦਸ਼ਮੇਸ਼ ਜੀ ਦੇ ਲਾਲ। ਪਤੀ ਦਿੱਤਾ ਪੁੱਤ ਗਿਆ, ਪੋਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ ਹੈ, ਕੀਤੀ ਮਾਤਾ ਗੁਜਰੀ ਕਮਾਲ। ਉਹ ਪੱਟਦੇ ਸੀ ਪੈਰ ਜਦੋਂ ਧਰਤੀ ਵੀ ਸੋਚਦੀ ਸੀ, ਚੁੰਮੀ ਜਾਵਾਂ ਪੈਰਾਂ ਦੀਆਂ ਤਲੀਆਂ ਨੂੰ ਲੋਚਦੀ ਸੀ, ਚੁੰਮੀ ਜਾਵਾਂ ਪੈਰਾਂ ਦੀਆਂ ਤਲੀਆਂ ਨੂੰ ਲੋਚਦੀ ਸੀ। ਤਾਰੇ ਪੈਂਦੇ ਟੁੱਟ ਟੁੱਟ ਧਰਤੀ ਤੇ ਅੰਬਰਾਂ ਤੋਂ, ਰੌਸ਼ਨੀ ਸੀ ਜਾਂਦੀ ਨਾਲੋਂ ਨਾਲ। ਪਤੀ ਦਿੱਤਾ ਪੁੱਤ ਗਿਆ, ਪੋਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ ਹੈ, ਕੀਤੀ ਮਾਤਾ ਗੁਜਰੀ ਕਮਾਲ। ਤੜਕੇ ਦਾ ਵਕਤ ਸੀ, ਸੁਹਾਗਣਾਂ ਮਧਾਣੀ ਪਾਈ, ਸੁਣਿਆ ਜਾ ਵਾਕਿਆ ਸੀ, ਸਾਰੀ ਕੰਬ ਗਈ ਲੁਕਾਈ। ਸੁਣਿਆ ਜਾ ਵਾਕਿਆ ਸੀ, ਸਾਰੀ ਕੰਬ ਗਈ ਲੁਕਾਈ। ਨਾਰੀਆਂ ਸੁਹਾਗਣਾਂ ਦੇ, ਨਾਰੀਆਂ ਸੁਹਾਗਣਾਂ ਦੇ ਸਹੁਰਿਆਂ ਦੇ ਘਰਾਂ ਵਿੱਚ ਹੱਥਾਂ ਵਿੱਚੋਂ ਨਿਕਲੇ ਰੁਮਾਲ। ਪਤੀ ਦਿੱਤਾ ਪੁੱਤ ਗਿਆ, ਪੋਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ ਹੈ, ਕੀਤੀ ਮਾਤਾ ਗੁਜਰੀ ਕਮਾਲ। ਛਾਵੇਂ ਛਾਵੇਂ ਤਾਰਿਆਂ ਦੀ, ਅਗਲੀ ਵਿਚਾਰਿਆਂ ਦੀ, ਮਹਾਲ ਵੀ ਜਲਾਦਾਂ ਅੱਗੇ ਜਾਂਦੀ ਟੋਲੀ ਪਿਆਰਿਆਂ ਦੀ। ਮਹਾਲ ਵੀ ਜਲਾਦਾਂ ਅੱਗੇ ਜਾਂਦੀ ਟੋਲੀ ਪਿਆਰਿਆਂ ਦੀ। ਪਹੁੰਚ ਗਏ ਸੀ ਕਚਹਿਰੀ ਬੱਚੇ, ਵੇਖਦੀ ਸੀ ਦਾਦੀ ਮਾਤਾ, ਫੁੱਲਾਂ ਵਾਂਗੂੰ ਟਹਿਕਦੇ ਸੀ ਬਾਲ। ਪਤੀ ਦਿੱਤਾ ਪੁੱਤ ਗਿਆ, ਪੋਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ ਹੈ, ਕੀਤੀ ਮਾਤਾ ਗੁਜਰੀ ਕਮਾਲ ਹੈ, ਕੀਤੀ ਮਾਤਾ ਗੁਜਰੀ ਕਮਾਲ।